ਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ ਉਹ ਰਹਿਣਗੇ ਦਾਸ ਬ੍ਰਾਂਡ ਦੇ ਤੇ ਰੰਗ ਰਸ਼ੀਆ ਦੇ ਸੂਟ। ਤੁਸੀਂ ਨਾ ਸੱਚੀ ਯਕੀਨ ਨਹੀਂ ਮੰਨਣਾ, ਮੈਂ ਜਿੰਨੇ ਵੱਡੇ ਆਪਾਂ ਸ਼ੋਰੂਮ ਦੇ ਵਿੱਚ ਚਲੇ ਜਾਂਦੇ ਹਾਂ, ਇੰਨਾ ਕੁ ਜ਼ਿਆਦਾ ਇਹਨਾਂ ਦਾ ਪ੍ਰਾਈਜ਼ ਹੈਗਾ, ਅਪ ਪ੍ਰਾਈਜ਼ ਦੇ ਰਹੇ ਨੇ ਹਜੇ ਵੀ, 1000 ਤੋਂ ਘੱਟ ਤਾਂ ਗੱਲ ਹੀ ਨਹੀਂ ਕਰ ਰਹੇ। ਆਪਾਂ ਕਿੰਨੇ ਕੁ ਲੋ ਪ੍ਰਾਈਜ਼ ਦੇ ਵਿੱਚ ਇਹ ਸੂਟ ਤੁਹਾਨੂੰ ਦੇ ਰਹੇ ਆਂਗੇ ਸਾਰੇ। ਸਿਰਫ ਆਪਣੇ ਕੋਲੇ ਤਾਂ ਸਾਰਾ ਸਟਾਕ ਹੈ ਜਿਹੜਾ ਉਹ ਕਲੀਅਰ ਵਰਗਾ ਹੀ ਹੈ। ਥੋੜ੍ਹੇ ਜਿਹੇ ਰੀਵਾ ਬ੍ਰਾਂਡ ਦੇ ਨੇਗੇ ਤੇ ਥੋੜ੍ਹੇ ਜਿਹੇ ਹੀ ਆਪਣੇ ਕੋਲੇ ਰੰਗ ਰਸ਼ੀਆ ਦੇ ਤੇ ਦਾਸ ਦੇ ਨੇਗੇ। ਸਾਰਾ ਆਪਾਂ ਕਲੀਅਰ ਕਰ ਚੁੱਕੇ ਆਂਗੇ। ਤੇ ਹੁਣ ਅੱਗੇ ਮੈਨੂੰ ਜ਼ਰੂਰ ਦੱਸੋ, ਜਲਦੀ ਕਮੈਂਟਾਂ 'ਚ ਦੱਸਿਓ ਵੀ ਕਾਟਨ ਸਟੱਫ ਹੋਰ ਲੈ ਕੇ ਆਈਏ ਜਾਂ ਆਪਾਂ ਹੁਣ ਸਿੰਥੈਟਿਕ 'ਚ ਹੀ ਚੱਲੀਏ, ਉਹ ਮੈਨੂੰ ਭੈਣਾਂ ਜ਼ਰੂਰ ਦੱਸਣਗੀਆਂ। ਜਿਵੇਂ ਦਾਸ ਬ੍ਰਾਂਡ ਦਾ ਹੈਗਾ, ਵਿੱਚ ਮਿਕਸ ਅਪ ਜਿਹਾ ਦਿਖਾ ਰਹੀ ਹਾਂ ਜੀ ਮੈਂ ਇਹ ਸਾਰਾ ਤੁਹਾਨੂੰ, ਇਹ ਨਾ ਕਿਹੋ ਵੀ ਇਹ ਤਾਂ ਇਸ ਬ੍ਰਾਂਡ ਦਾ ਆ ਗਿਆ ਜੀ, ਜਿਵੇਂ ਰੰਗ ਰਸ਼ੀਆ ਦਾ ਆ ਗਿਆ। ਪ੍ਰਾਈਜ਼ ਸਾਰਿਆਂ ਦਾ 600 ਰੁਪਏ ਹੀ ਰਹੂਗਾ। ਤੇ ਜਿਵੇਂ ਸ਼ੰਕਰ ਬ੍ਰਾਂਡ ਦਾ ਆ ਗਿਆ, ਸਾਰੇ 800, 900, 1000, 1200 ਤੱਕ ਦੇ ਆਪਾਂ ਨੇ ਸੇਲ ਕੀਤੇ ਨੇਗੇ, ਜਿਹੜੇ ਕਿ ਆਪਾਂ ਹੁਣ ਤੁਹਾਨੂੰ ਦੇ ਰਹੇ ਹਾਂ। ਪ੍ਰਗਤੀ ਦਾ ਆ ਗਿਆ ਜਿਵੇਂ, ਇਹ ਵੀ 600 ਦਾ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਦਾਸ ਬ੍ਰਾਂਡ ਦਾ 600 ਦਾ। ਸਾਰੇ ਬਹੁਤ ਜ਼ਿਆਦਾ ਵਧੀਆ ਨੇ, ਜਿਵੇਂ ਗੁੱਚੀ ਦਾ ਤੇ ਅਫਰੀਨ ਦਾ। ਇਹ ਸ਼ਰਟ ਵੀ ਇਹ ਮੈਚਿੰਗ ਰਹੂਗਾ ਜੀ, ਇਹਨੂੰ ਮੈਚਿੰਗ ਦੇਵਾਂਗੇ, ਨਾਲ ਰਾਮ ਟੈਕਸ ਦੀ ਬਾਟਮ ਲਗਾ ਕੇ ਦੇਵਾਂਗੇ ਜੀ ਆਪਾਂ। ਉਹੀ ਪ੍ਰਾਈਜ਼ ਰਹੂਗਾ 600 ਰੁਪਿਆ ਰਾਮ ਟੈਕਸ ਦੀ ਬਾਟਮ ਨਾਲ ਵੀ, ਤੇ ਰਾਮ ਟੈਕਸ ਬ੍ਰਾਂਡ ਦੀ ਬਾਟਮ ਹੋਊਗੀ ਨਾਲ ਬਲੈਕ ਕਲਰ ਦੀ। ਤੇ ਇਹ ਵਾਲਾ ਜਿਹੜਾ ਇਹ ਵੀ ਰੰਗ ਰਸ਼ੀਆ ਦਾ, ਇਹ ਵੀ ਰੰਗ ਰਸ਼ੀਆ ਦਾ ਆ ਗਿਆ ਜੀ। ਤੇ ਇਹ ਵਾਲਾ ਆ ਗਿਆ ਜੀ ਜਿਹੜਾ, ਇਹ ਪ੍ਰਗਤੀ ਦਾ ਆ ਗਿਆ ਜੀ। ਤੇ ਇਹ ਵਾਲਾ ਵੀ ਆਪਾਂ ਮੈਚਿੰਗ ਕਰਕੇ ਦੇਵਾਂਗੇ ਤੁਹਾਨੂੰ, ਇਹ ਵੀ 600 ਦਾ ਹੈ ਜੀ, ਦਾਸ ਬ੍ਰਾਂਡ ਦਾ। ਇਹ ਵੀ ਬਲੈਕ ਨਾਲ ਮੈਚਿੰਗ ਹੋਊਗੀ ਜੀ, ਇਹਦੀ ਵੀ ਮੈਚਿੰਗ ਕਰਕੇ ਹੀ ਦੇਵਾਂਗੇ। ਵਾਈਟ ਨਾਲ ਲੈਣੀ ਹੈ, ਵਾਈਟ ਨਾਲ ਲੈ ਸਕਦੇ ਹੋ ਤੁਸੀਂ, ਮੈਚਿੰਗ ਦੋਨਾਂ ਦੀ ਹੈਗੀ ਆਪਣੇ ਕੋਲੇ। ਤੇ ਉਸ ਤੋਂ ਬਾਅਦ ਇਹਦੀ ਵੀ ਮੈਚਿੰਗ ਹੋਊਗੀ ਜੀ, ਰੰਗ ਰਸ਼ੀਆ ਦਾ, ਦਾਸ ਦਾ ਸੌਰੀ। ਤੇ ਇਹ ਵਾਲਾ ਰੰਗ ਰਸ਼ੀਆ ਦਾ ਆ ਗਿਆ ਜੀ। ਤੇ ਇਹਦੀ ਮੈਚਿੰਗ ਆਪਾਂ ਜੈਲੋ ਨਾਲ ਤਾਂ ਕਰ ਚੁੱਕੇ ਹਾਂ, ਬਟ ਜੇ ਤੁਸੀਂ ਬਲੈਕ ਨਾਲ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਬਲੈਕ ਨਾਲ ਕਰਕੇ ਦੇ ਦਾਂਗੇ। ਤੇ ਇਹਦੀ ਵੀ ਮੈਚਿੰਗ ਕਰਕੇ ਦੇਵਾਂਗੇ ਜੀ। ਇਹ ਆਲ ਓਵਰ ਸੂਟ ਰਹੂਗਾ। ਇਹ ਸਾਰਿਆਂ ਦਾ ਪ੍ਰਾਈਸ 600 ਹੈ, ਬੇਸ਼ੱਕ ਕੋਈ ਮੈਚਿੰਗ ਕਰਵਾ ਲਓ, ਬੇਸ਼ੱਕ ਕਿਵੇਂ ਵੀ, ਸਾਰਿਆਂ ਦੀ ਬ੍ਰਾਂਡ ਦੀ ਬਾਟਮਸ ਲਗਾ ਕੇ ਦੇਵਾਂਗੇ। ਆਪਣਾ ਨੰਬਰ ਹੈ 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ। ਇੰਨਾ ਕੁ ਸਟਾਕ ਰਹਿ ਗਿਆ ਆਪਣੇ ਕੋਲੇ, ਸਿਰਫ ਕੁਛ ਕੁ ਆਪਣੇ ਕੋਲੇ ਰੀਵਾ ਬ੍ਰਾਂਡ ਦੇ ਮੈਚਿੰਗ ਸੂਟ ਰਹਿ ਗਏ। ਮੈਚਿੰਗ ਤਾਂ ਆਲਮੋਸਟ ਸਾਰੇ ਆਲ ਓਵਰ ਵੀ ਕੁਛ ਮੈਚਿੰਗ ਇੱਦਾਂ, ਚਲੋ ਵੀਡੀਓ ਪਾ ਹੀ ਦਿੰਦੀ ਹੈਗੀ ਮੈਂ ਅੱਜ ਉਹਨਾਂ ਦੀ ਵੀ। ਤੇ ਆਪਣੇ ਕੋਲੇ ਸਾਰਾ ਸਟਾਕ ਕਲੀਅਰ ਹੋ ਚੁੱਕਿਆ ਕਾਟਨ ਦਾ। ਤੇ ਹੁਣ ਮੈਨੂੰ ਅੱਗੇ ਜ਼ਰੂਰ ਤੁਸੀਂ ਦੱਸਿਓ ਕਿ ਆਪਾਂ ਕਿਹੜਾ ਬ੍ਰਾਂਡ ਲੈ ਕੇ ਆਈਏ। ਆਪਾਂ ਕੱਲ੍ਹ ਨਵਾਂ ਕੁਛ ਲੈ ਕੇ ਆਏ ਸੀਗੇ, ਉਹ ਵੀ ਨਾਲ ਦੀ ਨਾਲ ਉਹਦੇ ਵਿੱਚੋਂ ਸਿਰਫ ਦੋ ਸੂਟ ਹੀ ਅਵੇਲੇਬਲ ਹੈਗੇ ਨੇ ਕੱਲ੍ਹ ਵਾਲਿਆਂ ਦੇ ਵਿੱਚੋਂ, ਤੇ ਸਾਰੇ ਆਪਾਂ ਸਟਾਕ ਕਲੀਅਰ ਕਰ ਚੁੱਕੇ ਆਂਗੇ। ਤੇ ਹੁਣ ਮੈਨੂੰ ਅੱਗੇ ਦੱਸਿਓ ਵੀ ਕਾਟਨ ਦਾ ਬੇਸ ਲੈ ਕੇ ਆਈਏ, ਵਰਕ ਵਾਲੇ ਲੈ ਕੇ ਆਈਏ, ਪ੍ਰਿੰਟ ਲੈ ਕੇ ਆਈਏ, ਕਿਉਂਕਿ ਆਪਾਂ ਨੇ ਨਾ ਤੁਹਾਡੀ ਡਿਮਾਂਡ ਤੇ ਤੇ ਤੁਹਾਡੀ ਲਾਈਕ ਦੇ ਅਨੁਸਾਰ ਹੀ ਚੱਲਣਾ ਹੁੰਦਾ। ਤੁਸੀਂ ਕੀ ਲਾਈਕ ਕਰ ਰਹੇ ਹੋਗੇ? ਸਾਡਾ ਤਾਂ ਚਲੋ ਮੈਂ ਤਾਂ ਚੁਆਇਸ ਕਰਕੇ ਲੈ ਕੇ ਹੀ ਆਉਂਦੀ ਹਾਂ, ਕਿਉਂਕਿ ਮੈਨੂੰ ਇਹ ਹੁੰਦਾ ਹੈਗਾ, ਮੈਂ ਹਰ ਇੱਕ ਚੀਜ਼ ਇੱਦਾਂ ਚੁਆਇਸ ਕਰਦੀ ਹੁੰਦੀ ਕਿ ਜਿੱਦਾਂ ਮੈਂ ਕੁਛ ਖੁਦ ਵੇਅਰ ਕਰਨੀ ਹੁੰਦੀ ਹੈ। ਅਤੇ ਮੈਨੂੰ ਸਾਰੀਆਂ ਭੈਣਾਂ ਦੀ ਚੁਆਇਸ ਦਾ ਪਤਾ ਲੱਗ ਚੁੱਕਿਆ ਹੈਗਾ। ਬਟ ਬਾਕੀ ਤੁਸੀਂ ਕੀ ਚਾਹੁੰਦੇ ਹੋਗੇ, ਕਿੱਦਾਂ ਦੇ ਸੂਟ ਚਾਹੁੰਦੇ ਹੋਗੇ, ਉਹ ਸਾਨੂੰ ਜ਼ਰੂਰ ਦੱਸਿਓ ਅਤੇ ਆਪਾਂ ਉੱਦਾਂ ਦਾ ਸਟੱਫ ਤੁਹਾਨੂੰ ਅੱਗੇ ਲੈ ਕੇ ਆਵਾਂਗੇ। ਵਧੀਆ ਤੋਂ ਵਧੀਆ ਸਟੱਫ ਤੁਹਾਡੇ ਲਈ, ਕੋਸਟਲੀ ਭਾਲਦੇ ਹੋ ਤਾਂ ਕੋਸਟਲੀ ਲੈ ਕੇ ਆਵਾਂਗੇ। ਜਿੱਦਾਂ ਆਪਣੇ ਕੋਲ ਕੁਝ ਕੋਸਟਲੀ ਚੀਜ਼ਾਂ ਵੀ ਆਈਆਂ ਨੇਗੀਆਂ ਅਤੇ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆਪਾਂ ਵਧੀਆ ਵਾਲੇ, ਜਿਵੇਂ ਇਹ ਟਿਸਟਾ ਬ੍ਰਾਂਡ ਦੇ ਆ ਗਿਆ ਜੀ। ਟਿਸਟਾ ਬ੍ਰਾਂਡ ਦਾ ਸੂਟ ਰਹੂਗਾ ਜੀ, ਬੈਸਟ ਕੁਆਲਿਟੀ ਦਾ, ਅਤੇ ਇਹਦੇ ਵਿੱਚ ਇਹ 'ਚ ਕਰੇਪ ਦਾ ਸੂਟ ਹੈ ਜੀ ਟਿਸਟਾ ਬ੍ਰਾਂਡ ਦਾ। ਤੁਸੀਂ ਸਾਰੇ ਸਮਝਦੇ ਹੀ ਹੋਗੇ ਟਿਸਟਾ ਬ੍ਰਾਂਡ ਨੂੰ। ਟਿਸਟਾ ਬ੍ਰਾਂਡ ਦੀ ਨਾਲ ਬੋਟਮ ਹੈ ਕਰੇਪ ਦੀ ਅਤੇ ਨਾਲ ਪਿਓਰ ਚਨੂਨ ਦਾ ਦੁਪੱਟਾ ਰਹੂਗਾ ਜੀ। 1400 ਦਾ ਤਾਂ ਦੁਪੱਟਾ ਹੀ ਆਉਂਦਾ, ਇੰਨਾ ਕੁ ਸੋਹਣਾ ਸੂਟ ਹੈ। ਇਹਦੇ ਨਾਲ ਦੇ ਸੂਟ ਆਪਣੇ ਕੋਲੇ ਆ ਚੁੱਕੇ ਨੇਗੇ। ਇਹ 4000 ਦਾ ਸੂਟ ਰਹੂਗਾ ਜੀ। ਐਦਾਂ ਦੀਆਂ ਚੀਜ਼ਾਂ ਵੀ ਆਪਣੇ ਕੋਲੇ ਹੈਗੀਆਂ ਨੇਗੀਆਂ। ਇੱਕ ਆਪਣੇ ਕੋਲੇ ਐਦਾਂ ਦੀਆਂ ਚੀਜ਼ਾਂ ਵੀ ਆਪਾਂ ਲੈ ਕੇ ਕੁਛ ਕੁ ਲੈ ਕੇ ਆਏ ਹਾਂ ਅਤੇ ਹੌਲੀ ਹੌਲੀ ਵੀਡੀਓ ਪਾਵਾਂਗੇ। ਅਤੇ ਹੋਰ ਜੇ ਤੁਸੀਂ ਇੱਦਾਂ ਦੀ ਚੀਜ਼ਾਂ ਲਾਈਕ ਕਰਦੇ ਹੋ ਤਾਂ ਜ਼ਰੂਰ ਕਮੈਂਟ ਕਰਿਓ, ਅਤੇ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ, ਕਮੈਂਟਸ ਕਰਕੇ ਜ਼ਰੂਰ ਦੱਸਿਓ। ਇਹ ਜਿੱਦਾਂ ਆਪਣੇ ਕੋਲੇ ਪਿਓਰ ਦੀ ਇੱਕ ਤਾਂ ਹੁੰਦੀ ਹੈ ਜੀ ਸੈਮੀ ਦੇ ਵਿੱਚ, ਸੈਮੀ ਦੇ ਵਿੱਚ ਮੈਂ ਬਹੁਤ ਘੱਟ ਲਿਆ ਕੇ ਖੁਸ਼ ਹਾਂਗੀ ਜੋਰਜੱਟ। ਇਹ ਆ ਗਿਆ ਜੀ ਆਪਣੇ ਕੋਲੇ ਪਿਓਰ ਦਾ, ਇਹ ਪਿਓਰ ਦੀ ਰਹੂਗੀ ਜੀ। ਆਲ ਓਵਰ ਸੂਟ ਵੀ ਇਹ 2500 ਰੁਪਏ ਦਾ ਪੈਂਦਾ ਹੁੰਦਾ ਹੈਗਾ ਅਤੇ ਇਹਦੇ ਨਾਲ ਕਰੇਪ ਦੀ ਬੋਟਮ ਲਗਾ ਕੇ 2000 ਦਾ ਸੂਟ ਹੈ ਜੀ। ਜੇ ਤੁਸੀਂ ਇੱਦਾਂ ਦੀ ਚੀਜ਼ਾਂ ਜੋਰਜੱਟ 'ਚ ਪਾਉਣਾ ਚਾਹੁੰਦੇ ਹੋ ਪਿਓਰ ਦੇ ਵਿੱਚ, ਤਾਂ ਇਹ ਚੀਜ਼ਾਂ ਵੀ ਤੁਹਾਡੇ ਲਈ ਆਪਾਂ ਲੈ ਕੇ ਆ ਚੁੱਕੇ ਆਂਗੇ। ਅਤੇ ਅੱਗੇ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿੱਦਾਂ ਦੀ ਚੀਜ਼ਾਂ ਲਾਈਕ ਕਰਦੇ ਹੋ। Thank you ਜੀ।